ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਤਿੰਨ ਮੱਝਾਂ ਤੇ ਦੋ ਗਾਵਾਂ। ਤੇ ਵੈਰਾਈਟੀ ਤੁਹਾਨੂੰ ਸਾਰੀ ਵਿਖਾਉਣੀ ਹੈ, ਵਿੱਚ ਤੋਕੜਾ ਗੱਬਣਾ ਵੀ ਆ, ਤਾਜ਼ੀਆਂ ਸੂਈਆਂ ਸੱਜਰਾਂ ਵੀ ਆ ਤੇ ਬੱਚੇ ਤੋਂ ਬਿਨਾਂ ਵੀ ਆ। ਛੋਟੇ ਛੋਟੇ ਰੇਟ, ਨਾਰਮਲ ਰੇਟ 'ਚ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਕਮਲ ਵੀਰ ਨਾਲ ਕਰਦੇ ਹਾਂ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤਿੰਨ ਚਾਰ ਦਿਨ ਅਸੀਂ ਆਏ ਨਹੀਂ ਤੇ ਤੁਸੀਂ ਨਕਸ਼ਾ ਹੀ ਬਦਲਤਾ ਜੀ ਮਗਰੋਂ।
ਨਕਸ਼ਾ ਤੁਹਾਨੂੰ ਪਤਾ ਹੀ ਕਿਹਾ ਸੀ ਬਦਲਣਾ ਪੈਣਾ ਸੀ, ਚੋਂਦਾ ਸੀ ਪਹਿਲਾਂ ਵਰਾਂਡਾ ਬਾਲਿਆਂ ਵਾਲਾ ਸੀ, ਉਹਦਾ ਠੰਡਾ ਬੜਾ ਸੀ। ਤੇ ਪਰ ਚਲੋ ਅੱਗੇ ਝੋਨੇ ਝਾਨੇ ਲਾਉਣ ਡਿਆ ਪੈਣਾ, ਬਾਰਿਸ਼ ਬੁਰਸ਼ ਆਉਣ ਡਿਆ ਪੈਣੀ, ਆਪਣਾ ਵੀ ਟਾਈਮ ਹੈ ਨਹੀਂ ਤੇ ਮੁੜ ਕੇ ਨਾਲੇ ਚੋਣ ਦਾ ਵੀ ਖਤਰਾ ਮੁੜ ਕੇ ਰਹਿੰਦਾ।
ਹਾਂਜੀ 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 ਠੀਕ ਆ, ਹੁਣ ਵਧੀਆ ਐ, ਪੂਰਾ ਲੰਮਾ ਦੂਰ ਤੱਕ ਕਰਤਾ ਹਨਾ ਹੁਣ।
ਹਾਂਜੀ ਹਾਂਜੀ, ਉਹ ਸੱਠ ਫੁੱਟ ਬਣ ਗਿਆ ਹੁਣ, ਬੜਾ ਵਧੀਆ, ਟੀਨਾ ਟੂਨਾ ਪਾ ਤੀਆਂ।
ਹੁਣ ਫਿਰ ਡੰਗਰਾਂ ਦੀ ਗਿਣਤੀ ਵਧਾ ਦੋਗੇ ਕਿ ਗਾਂ ਦਾ?
ਹੁਣ ਵਧਾ ਦਾਂਗੇ ਹੌਲੀ ਹੌਲੀ ਹੁਣ, ਚਲੋ ਮਾਲਕ ਦੀ ਕਿਰਪਾ, ਉਹਦੀ ਰਜ਼ਾ ਹੋਣੀ ਚਾਹੀਦੀ ਆ, ਸਭ ਕੁਝ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਗਾਵਾਂ ਵਿਖਾ ਦਈਏ, ਮੱਝਾਂ ਵਿਖਾ ਦਈਏ?
ਨਹੀਂ, ਮੱਝਾਂ ਵੀ ਚਾਲੂ ਕਰ ਦਿੰਦੇ, ਕੋਈ ਨਹੀਂ, ਗਾਂ ਬਾਅਦ ਚ ਖਾ
ਠੀਕ ਹੈ। ਚਲੋ ਪਹਿਲਾਂ ਜਿਹੜੀ ਆ ਤਾਜ਼ੀ ਸੂਈ ਆ,
ਇਹ ਝੋਟੀ ਦੂਜੇ ਸੂਏ ਸੂਈ, ਬਹੁਤ ਚੰਗੀ ਝੋਟੀ ਆ, ਬਹੁਤ ਚਵਾਈ ਚੂਈ ਦੀ ਬੜੀ ਪੋਲੀ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਇਹ ਤੀਜਾ ਦਿਨ ਸੂਈ ਨੂੰ ਜੇ, ਕੱਲ ਖਾਲੀ ਕਰਤੀ ਸੀ ਸ਼ਾਮੀ, ਤੇ ਅੱਜ ਇਹਦੇ ਥੱਲੇ ਸਾਢੇ ਕੁ ਤਿੰਨ ਕਿਲੋ ਦੁੱਧ ਚੋ ਕੇ ਨਾ ਖਾਲੀ ਕਰਕੇ ਕੱਲ ਸ਼ਾਮੀ, ਤੇ ਨਾਲ ਬੱਚੇ ਨੂੰ ਕੋਈ ਸਾਢੇ ਅੱਠ ਕਿਲੋ ਦੁੱਧ ਸਟਾਰਟਿੰਗ ਕੀਤਾ ਝੋਟੀ ਨੇ।
ਅੱਛਾ। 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 ਅੱਛਾ।
ਤੇ ਆਹ ਦਿਨਾਂ 'ਚ ਵੀ ਪੱਠੇ ਥੱਲੋਂ ਅੱਗੇ ਹੈ ਨਹੀਂ ਜੇ, ਫਿਰ ਵੀ ਅੱਠ ਨੌ ਕਿਲੋ ਦੁੱਧ ਦੇਈ ਜਾਣੀ ਹੈ।
ਹਾਂਜੀ। ਅਜੇ ਸਟਾਰਟ ਹੀ ਆ ਅਜੇ ਤਾਂ।
ਹਜੇ ਸਟਾਰਟ ਹੀ ਆ। ਦਸ ਕਿਲੋ ਦੁੱਧ ਮੈਂ ਬਹੁਤਾ ਨਹੀਂ ਕਹਿੰਦਾ, ਚੱਲ ਬਾਰਾਂ ਨਹੀਂ ਕਹਿੰਦਾ, ਤੇਰਾਂ ਨਹੀਂ ਕਹਿੰਦਾ, ਕੋਈ ਜੋੜ ਲਾ ਕੇ ਦਸ ਕਿਲੋ ਦੁੱਧ ਬੜਾ ਵਾ ਝੋਟੀ ਚਵਾਈ।
ਅੱਛਾ।
ਹਾਂਜੀ ਹਾਂਜੀ। ਤੇ ਚਵਾਉਣਾ ਵੀ ਜਿਹਨੇ ਅੱਠ ਕਿਲੋ ਸਟਾਰਟਿੰਗ ਕੀਤੀ, ਦੋ ਕਿਲੋ ਤੋਂ ਵਧੂਗੀ, ਕਿਉਂਕਿ ਥਣਾ ਥੁਣਾ ਦੀ ਕੁਆਲਿਟੀ ਬੜੀ ਚੰਗੀ ਹੈ।
ਠੀਕ ਆ। ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਦਿਖਾ ਦੋ ਮਾੜਾ ਜਿਹਾ।
ਆਹ ਦੇਖ ਸਕਦੇ ਜੀ, ਬਾਕੀ ਹਵਾਨੇ ਤੇ ਵੀ ਨਾੜਾਂ ਬਰੀਕ ਬਰੀਕ ਚੰਗੀਆਂ।
ਡਰਦੀ ਆ ਥੋੜਾ,
ਖੋਲੋ ਫਿਰ ਤੋਰ ਦਈਏ।
ਉਦਾਂ ਹੈ ਜਾਤ ਨਸਲ ਦੀ ਆ, ਥੋੜਾ ਘਰ ਤੋਂ ਲਈ ਆ, ਮੈਂ ਵੀ ਆ ਰੱਸੀ ਰੁੱਸੀ ਆਪ ਪਾਈ ਆ, ਡਰਦੀ ਆ ਥੋੜਾ, ਬਾਕੀ ਕੋਈ ਨਹੀਂ।
ਹਾਂਜੀ ਹਾਂਜੀ। ਠੀਕ ਆ। ਮਗਰ ਕੀ ਵੀਰ ਜੀ ਇਹਦੇ?
ਕੱਟੀ ਵੀਰ ਜੀ ਵੇਖੋ, ਬਹੁਤ ਚੰਗੀ ਹੈ, ਪੂਰੀ ਕੱਟੀ ਹੈ ਜੀ।
ਆਹ ਵਾਲੀ ਕੱਟੀ ਆ, ਬਿਲਕੁਲ ਤਾਜ਼ੀ ਕੱਟੀ ਆ ਜਿਹੜੀ ਇਹਦੇ ਮਗਰ। ਲੈ ਜਾ, ਤਾਜ਼ਾ ਹੀ ਬੱਚਾ ਜਿਹੜਾ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਵੀਰ ਜੀ ਝੋਟੀ ਦੇ ਚਲੋ ਹੁਣ ਤੇ ਬਾਜ਼ਾਰ ਦੇ ਸਮੇਂ ਦੇ ਹਿਸਾਬ ਨਾਲ ਨਾ ਤੇ ਵੱਡੀਆਂ ਨਾਲੋਂ ਵੱਧ ਦੁੱਧ ਕੱਢੂਗੀ, ਤੇ ਥਣ ਚਵਾਈ ਕਿਤੇ ਪੋਲੀ ਜਿੰਨਾ ਰੂਮ ਵਰਗੀ ਹੁੰਦੀ ਹੈ, ਬਹੁਤਾ ਮਜ਼ਾ ਆਉਂਦਾ।
ਹਾਂਜੀ।
ਤੇ ਥਣ ਪਸ਼ਮਾ ਜਿੰਨਾ ਮਤਲਬ ਭੂਰ ਛੱਟਾ ਸਾਰੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਠੀਕ ਆ।
ਝੋਟੀ ਤਾਂ ਅੱਸੀ ਹਜ਼ਾਰ ਦੀ ਵੇਚ ਦਈਦੀ ਹੈ ਵੀਰ ਜੀ, ਹੁਣ ਵਿਕਦੀ ਵੀ ਆ, ਕਿਉਂਕਿ ਅਸੀਂ ਉਹ ਹੁਣ ਪਝੱਤਰ ਅੱਸੀ ਤੋਂ ਸਟਾਰਟਿੰਗ ਮੁੱਲ ਹੀ ਆ, ਚੋ ਮੱਝਾਂ ਦਾ ਰਹਿ ਗਿਆ, ਜਿਹੜਾ ਪੰਜਾਹ ਸੱਠ ਵਾਲਾ ਉਹ ਕੰਮ ਹੋ ਗਿਆ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਆਪਾਂ ਵਿਖਾ ਦਾਂਗੇ ਕੋਈ ਤੇ ਕੋਈ ਗੱਲ ਨਹੀਂ।
ਕੋਈ ਨਹੀਂ, ਪੰਜਾਹ ਸੱਠ ਵਾਲਾ ਵਿਖਾਵਾਂਗੇ।
ਇਹ ਪਝੱਤਰ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ।
ਅੱਛਾ, ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ। ਚਲੋ ਹੁਣ ਹੀ ਕਰ ਦਿੰਦੇ ਆ, ਬਾਅਦ ਚ ਬਹੁਤਾ ਕੋਈ ਤੰਗ ਨਾ ਕਰੇ।
ਜੱਸ ਨੌ ਹੀ ਕਰ ਦੋ ਫਿਰ।
ਤਿਹੱਤਰ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ, ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋਰ ਥੋੜਾ ਬਹੁਤਾ ਕਰ।
ਹਾਂ, ਬਾਕੀ ਉਹ ਬਾਕੀ ਥਾਂ ਥੂਣ ਬਹੁਤ ਚੰਗੀ ਆ, ਮਗਰ ਉਹ ਦਿਖਾ ਦਿਓ ਮਾੜੇ ਜਿਹੇ, ਬਹੁਤ ਚੰਗੇ ਆ।
ਠੀਕ ਹੈ। ਹਾਂ, ਦੇਖ ਸਕਦੇ। ਤੇ ਹੁਣ ਥੋੜੇ ਛੋਟੇ ਭਾ ਦਿਖਾ ਦਈਏ।
ਹਾਂਜੀ, ਛੋਟੇ ਦਿਖਾ ਦਿੰਦੇ ਆ, ਹੁਣ ਛੋਟੇ ਹੀ ਆਉਣੇ ਸਾਰੇ।
ਹੁਣ ਸਾਰੇ ਛੋਟੇ ਭਾਈ ਆ।
ਹਾਂਜੀ ਹਾਂਜੀ।
ਤੇ ਇਹਦੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਵੀ ਦੀ ਦੁੱਧ ਸੱਤ ਕਿੱਲੋ ਜੇ, ਬਹੁਤ ਝੋਟੀ ਚੰਗੀ ਆ।
ਤੇ ਬੱਚਾ ਕੀ ਮਗਰ?
ਇਹਨੂੰ ਪੰਜੀ ਤੀਹ ਦਿਨ ਬਣੀ ਨੂੰ ਵੀ ਹੋ ਗਏ ਜੇ, ਤੇ ਬੱਚਾ ਇਹ ਮਗਰ ਕੱਟੀ ਜੇ, ਸਾਰੀਆਂ ਕੱਟੀਆਂ ਵੱਛੀਆਂ ਵਾਲੀਆਂ ਹੀ ਆ।
ਅੱਛਾ। ਅੱਛਾ, ਸਾਰੀਆਂ ਮਗਰ ਕੱਟੀਆਂ ਵੱਛੀਆਂ ਆਈਆਂ।
ਹਾਂਜੀ ਹਾਂਜੀ। ਤੇ ਇੱਕ ਦੇ ਹਾਂਜੀ ਹਾਂਜੀ।
ਤੋਰੋ ਫਿਰ ਇਹਨੂੰ।
ਬਹੁਤ ਚੰਗੀ ਆ ਝੋਟੀ ਦੇ ਪੱਕਾ, ਤੁਹਾਨੂੰ ਪਤਾ ਦੁੱਧ ਆਪਾਂ ਵੱਧ ਦੱਸੀਦਾ ਨਹੀਂ ਆ।
ਸੱਤ ਕਿਲੋ ਪੱਕਾ ਦੁੱਧ ਹੈਗਾ। ਬੱਚਾ ਇਹਦਾ ਤੁਹਾਨੂੰ ਦਿਖਾ ਦਿੰਦੇ ਆ, ਉੱਚੇ ਬੱਚੇ ਦੀ ਆ ਥੋੜੀ।
ਚਵਾਈ ਵੀ ਇਹਦੀ ਭੋਲੀ ਨੂੰ ਮਰ ਗਈ ਆ।
ਹੁਣ ਇਹ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਣੀ ਹੈ, ਤੋਕੜ ਗੱਭਣ ਵੀ ਆ ਤੇ ਮਗਰ ਕੱਟੀ ਵੀ ਆ ਤੇ ਦੁੱਧ ਵੀ ਦਿੰਦੀ ਆ।
ਇਹ ਦੂਜੇ ਸੂਏ ਝੋਟੀ ਆ, ਬਹੁਤ ਚੰਗੀ ਆ।
ਸੱਤ ਕਿਲੋ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਹੈਗਾ।
ਆਹ ਨੀ ਕੱਟੀ, ਢਾਈ ਲਾ ਲਓ, ਤਿੰਨ ਲਾ ਲਓ, ਦੋ ਲਾ ਲਓ, ਜਿੰਨੇ ਲਾਉਣੇ ਲਾ ਲਓ, ਸਾਹਮਣੇ ਕੱਟੀ ਹੈ ਤੁਹਾਡੀ।
ਆਹ ਕੱਟੀ ਜਿਹੜੀ ਆ। ਠੀਕ ਹੈ, ਆਹ ਵਾਲੀ ਕੱਟੀ ਆ।
ਹਾਂਜੀ।
ਬਾਕੀ ਇਹ ਕਿ ਇੱਕ ਮਗਰ ਪਲੀ ਪਲੋਸੀ ਕੱਟੀ ਆ ਤੇ ਜੇ ਸਾਰੀਆਂ ਗਰਮੀਆਂ ਨੇ ਦੁੱਧ ਦੇਈ ਜਾਣਾ।
ਨਹੀਂ, ਮੈਂ ਚੰਗੀ ਆ, ਮੈਂ ਤੇ ਮਤਲਬ ਕਾਜ ਕੋਈ ਨਹੀਂ ਆ, ਪਲੀ ਜੁੜੀ ਮੈਂ ਵਾਂ, ਤੇ ਗਾੜੀ ਨਿਕਲ ਆਏ ਤੇ ਫਿਰ ਵੀ ਰਕਮ ਚੰਗੀ ਦੀ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀ ਵੇਚਣ ਨੂੰ ਭਾਵੇਂ ਸੱਠ ਹਜ਼ਾਰ ਦੀ ਮੱਝ ਵੇਚ ਛੱਡੀ ਆ, ਆਉਂਦਾ ਕੋਈ ਨਹੀਂ ਹੋਣਾ ਇਸ ਸਮੇਂ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਜਿਹੜੀ ਮੱਝ ਆ ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਵਿੱਚੋਂ ਕਰਨਾ ਮਾਨਤਾਨ?
ਹਜ਼ਾਰ ਛੱਡ ਦਾਂਗੇ, ਕੋਈ ਨਹੀਂ ਆ ਗਿਆ ਨੂੰ ਮੌਕੇ ਤੇ ਕਰ ਦਾਂਗੇ ਹੋਰ ਥੋੜ੍ਹਾ ਬਹੁਤਾ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਤੋਕੜ ਗੱਭਣ ਆ ਗਈ ਹਨਾ।
ਹਾਂਜੀ ਹਾਂਜੀ। ਇਹ ਤੋਕੜ ਗੱਭਣ ਦੀ
ਚੰਗੇ ਪਿੱਠ ਪੁੜੇ ਦੀ ਆ, ਕੱਦ ਕਾਠ ਵੀ ਚੰਗਾ ਵਾ ਇਹਦਾ।
ਕੱਟੀ ਨਾਲ ਹੀ ਮਿਲਦੀ ਹੈ ਵੀ, ਉਹ ਵੀ ਕੱਟੀ ਨਾਲ ਹੀ ਮਿਲਦੀ ਹੈ।
ਅੱਛਾ, ਇਹ ਠੀਕ ਆ, ਉਹ ਵੀ ਕੱਟੀ ਤੇ ਮਿਲਦੀ ਹੈ, ਵੀ ਕੱਟੀ ਤੇ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਆ?
ਇਹ ਪੰਜਵਾਂ ਮਹੀਨਾ ਚੱਲਣ ਡਿਆ ਇਹਨੂੰ, ਚਾਰ ਮਹੀਨੇ ਪੂਰੇ ਹੋ ਗਏ ਜੇ, ਕੋਈ ਚੈੱਕ ਕਰਾ ਲੇ, ਤੇ ਭਾਵੇਂ ਇੱਥੋਂ ਕਰਾਉਣੀ ਇੱਥੋਂ ਕਰਾਉਣੀ, ਜਾ ਕਰਾਉਣੀ ਜਾ ਕਰਾ।
ਅੱਛਾ। ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲੋਂ ਪੰਜ ਕਿਲੋ, ਤੁਸੀਂ ਚਾਰ ਪੱਕਾ ਲਾ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ ਹਾਂਜੀ।
ਤੇ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ, ਚੰਗੇ ਪਿੱਠ ਪੁੜੇ ਦੀ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਵੀ ਆ ਜੀ।
ਇਹਦੇ ਮਗਰ ਵੀ ਜਿਹੜੀ ਕੱਟੀ ਆ, ਆਹ ਵਾਲੀ ਕੱਟੀ ਆ।
ਹਾਂਜੀ,
ਬਾਕੀ ਇਹ ਆ ਕਿ ਪਿੱਠ ਪੁੜੇ ਤੋਂ ਚੰਗੀ ਆ ਉਤਰਾ। ਆ ਜਾ ਲੈ ਆਓ। ਕੱਦ ਕਾਠ ਵੀ ਚੰਗਾ ਤੇ ਬੇਲ ਵੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ ਆ। ਲੈ ਜਾਓ, ਲੈ ਜਾਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜਿੱਡੀ ਮੱਝ ਆ, ਪੰਜਾਹ ਹਜ਼ਾਰ ਦੀ ਉਦਾਂ ਹੀ ਆ ਇਹ।
ਹਾਂਜੀ ਹਾਂਜੀ।
ਤੇ ਆਪਾਂ ਇਹ ਹੁਣ ਜੇ ਹਾਂ ਨਾ ਉਹ ਸੱਠ ਹਜ਼ਾਰ ਦੀ ਮੱਝ ਦੇ ਦੇਣੀ,
ਵਿੱਚੋਂ ਕਿੰਨਾ ਮਾਨ ਕਰ ਦੋਗੇ?
ਦੋ ਹੀ ਛੱਡ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦਿਓ।
ਅਠਵੰਜਾ ਹਜ਼ਾਰ ਦੇ ਉਹ 'ਚ ਛੋਟ ਛਾਟ ਹੀ ਕਰਾਂਗੇ।
ਠੀਕ ਹੈ, ਠੀਕ ਹੈ।
ਮਗਰ ਪੰਜ ਹਜ਼ਾਰ ਦੀ ਤੇ ਕੱਟੀ ਆ, ਕੱਟੀ ਬੜੀ ਚੰਗੀ ਹੈ ਤੇ ਗਾੜੀ ਵੀ ਗੱਭਣ, ਦੁੱਧ ਵੀ ਦਿੰਦੀ, ਸਾਰੇ ਕੰਮ ਤੇ ਪੂਰੇ ਆ।
ਤੇ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਆ ਜਿਹੜੀ ਆ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਤੋਂ ਵੀਰ ਜੀ ਵਾਈਫ ਵੀ ਬੜੀ ਚੰਗੀ, ਠੰਡੀ ਉਦਾਂ ਥੋੜੀ ਅੱਜ ਹੀ ਲਿਆਂਦੀ, ਡਰਦੀ ਡੁਰਦੀ ਕਰਕੇ ਆ, ਉਦਾਂ ਬਹੁਤ ਚੰਗੀ ਠੰਡੀ ਵਿਚਾਰੀ, ਜਿੱਦਾਂ ਮਰਜ਼ੀ ਆਏ।
ਅੱਛਾ, ਠੀਕ ਹੈ।
ਇਹਦੇ ਥੱਲੇ ਸੱਤ ਕਿਲੋ ਪੱਕਾ ਦੁੱਧ ਆ ਮਿਣਵਾ, ਪੱਕਾ ਜਿਹੜਾ ਦੁੱਧ ਆ, ਠੰਡੀ ਸੀਲੇ, ਭਾਰਾ ਪਾਓ ਤੇ ਬਹਿ ਜਾਓ ਥੱਲੇ।
ਪੱਕਾ ਦੁੱਧ ਜਿਹੜਾ ਹੈਗਾ। ਠੀਕ। ਤੇ ਇਹ ਬੱਚੇ ਤੋਂ ਬਿਨਾਂ ਵਾ ਹਨਾ?
ਚਵਾਈ ਹਾਂ ਬੱਚਾ ਨਹੀਂ ਇਹਦਾ, ਚਵਾਈ ਚੂਈ ਦੀ ਐ ਪੱਕੀ ਵਧੀਆ।
ਤੋਰ ਦੋ ਫਿਰ ਇਹਨੂੰ,
ਹਾਂਜੀ,
ਲੈ ਜਾਓ ਵੀਰ ਜੀ।
ਡਰਦੀ ਆ ਥੋੜਾ, ਅੱਜ ਹੀ ਆਈ ਆ,
ਬਾਕੀ ਰੰਗ ਰੂਪ ਦੀ ਬੜੀ ਸੋਹਣੀ ਆ। ਤੇ ਦੁੱਧ ਸੱਤ ਲੀਟਰ ਇਹਦੇ ਕੋਲ ਕਹਿੰਦੇ ਕਿ ਪੱਕਾ ਹੈਗਾ। ਹੈਗੀ ਬੱਚੇ ਤੋਂ ਬਿਨਾਂ ਹੀ। ਇਹ ਆ ਕਿ ਚਲੋ ਗਰਮੀਆਂ 'ਚ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ।
ਉਹ ਤਾਂ ਕਰਦੀ ਹੁਣ ਡਰਦੀ ਬੜਾ।
ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਵੱਛੀ ਚੰਗੀ ਆ, ਚਲੋ ਇਹ ਵੀ ਗਾੜੀ ਬੜੀ ਹੈ, ਕਿਉਂਕਿ ਉਹਨਾਂ ਦੇ ਦੱਸਣ ਮੁਤਾਬਿਕ ਚਲੋ ਮੈਂ ਕਿਹੜੀਆਂ ਘਰ ਬਣਾਈਆਂ ਵਾ, ਪਰ ਜੇ ਕੋਈ ਬਣਾਈ ਆ ਕਿਸੇ ਨੇ ਤਾਂ ਫੇਰ ਹੀ ਕਹਿੰਦਾ, ਏਡੀ ਇਹਨੂੰ ਕਿਸੇ ਨੇ ਕੰਮ ਛੱਡਿਆ ਹੁੰਦਾ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਇਹਨੂੰ ਵੀ ਇਹ ਉਹ ਮਹੀਨੇ ਲਗਭਗ ਕਹਿੰਦੇ ਸੀ, ਉਹ ਚੱਲਿਆ ਟਾਈਮ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇ ਦੇਣੀ?
ਇਹ ਵੀ ਦੇ ਦਾਂਗੇ ਪੰਜੀ ਹਜ਼ਾਰ ਦੀ,
ਪੰਜੀ ਦੀ। ਵਿੱਚੋਂ ਕਰ ਦਈਏ ਮਾਨ ਤਾਨ, ਜੈਸ ਨੋ ਬਿਲਕੁਲ ਹੀ।
ਪੰਜ ਹੀ ਛੱਡ
ਅੱਛਾ, ਪੰਜ ਹਜ਼ਾਰ ਛੱਡ ਦੋਗੇ, ਵੀਹ ਹਜ਼ਾਰ ਦੀ ਦੇ ਦੋਗੇ।
ਵੀਹ ਹਜ਼ਾਰ ਦੇ, ਵੀਹ ਜੈਸ ਨੋ ਵਾਲੀ ਗੱਲ ਹੀ ਆ, ਸੱਤ ਕਿਲੋ ਵਾਲੀ। ਚਲੋ ਚੰਗੀ ਵਹਿੜ ਸਾਫ ਹੈ ਨਾ, ਇਹ ਹੈ ਨਾ।
ਠੀਕ ਹੈ। ਬਾਕੀ ਇਹ ਆ ਕਿ ਚਲੋ ਘਰੇ ਬੱਝੀ ਵੀ ਸੋਹਣੀ ਲੱਗਦੀ ਆ।
ਹਾਂਜੀ, ਖੋਲਾ ਖੁੱਲਾ ਹੋਏ ਤੇ ਫੇਰ ਤੇ ਕਹਿ ਦਈਏ ਘੱਟ ਵੀ ਦੇ ਦਈਏ, ਹੁਣ ਬੈੜਾਂ ਜਿਹਾ ਚਲੋ ਹੈ ਵੀ ਚੰਗੀਆਂ।
ਹਾਂਜੀ ਹਾਂਜੀ। ਤੇ ਗਾਂ ਵੀ ਤਿਆਰ ਹੁੰਦੀ ਆ ਤੇ ਗਾਂ ਵੀ ਸੂਏ ਦੇਣ ਵਾਲੀ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਚਵਾਈ ਚੂਈ
ਤੇ ਹੁਣ ਇੱਕ ਆ ਵੀ ਵੈੜ, ਇੱਕ ਜਰਸੀ ਤੁਹਾਨੂੰ ਬੜੀ ਸੋਹਣੀ ਦਿਖਾਉਣੀ ਹੈ।
ਇਹਦੀ ਬੂਥੀ ਬਾਤੀ, ਚਲੋ ਕਿਸੇ ਨੇ ਇਹਦੀ ਸਾੜ ਹੀ ਨਹੀਂ ਪਾਈ, ਜਿੱਦਾਂ ਦੀ ਜਿੱਦਾਂ ਦੀ ਵੱਛੀ ਨਾ, ਡਰਦੀ ਆ ਥੋੜੀ ਇਹ ਵੀ।
ਤੇ ਇਹਦੇ ਮਗਰ ਵੀ ਵੱਛੀ ਆ। ਕੱਦ ਕਾਠ ਬੜਾ ਉੱਚਾ ਵਾ ਇਹਦਾ। ਚਲੋ ਕੋਈ ਨਹੀਂ, ਖੋਲ ਦੋ, ਤੋਰ ਦੋ ਇੱਕ ਵਾਰੀ।
ਹਾਂਜੀ ਹਾਂਜੀ।
ਬੂਥੀ ਬਾਕੀ ਵੇਖੋ ਇਹਦੀ,
ਆਹ ਵੱਛੀ ਹੈ ਇਹਦੀ।
ਡਰਦੀ ਆ ਥੋੜੀ।
ਚਲੋ ਲੈ ਜਾ। ਇਹ ਸਾਂਭੀ ਨਹੀਂ ਗਈ ਪੂਰੀ ਕਿਸੇ ਤੋਂ, ਜਿੱਡੀ ਗਾਂ ਹੈ।
ਸਾਂਭੀ ਕਹਿੰਦੇ ਮੱਛੀ ਯਾਦ ਨਾਲ ਤੇ ਬੜੀ ਜ਼ੋਰ ਵਾਲੀ ਮੱਛੀ ਆ।
ਹਾਂਜੀ,
ਸਾਂਭੀ ਕਹਿੰਦੇ ਬੂਥੀ ਵਿਖਾਓ ਇਹਦੀ। ਹਾਂਜੀ,
ਲੈ ਜਾ।
ਵੇਖੋ ਬੂਥੀ ਦਾ ਮੁੱਲ ਨਹੀਂ ਇਹਦਾ।
ਹਾਂਜੀ ਹਾਂਜੀ, ਬਿਲਕੁਲ ਕੰਪੈਕਟ ਜੀ ਹਵਾਨੇ ਦੀ ਮਾਲਕ ਹੈ। ਬੱਚੇ ਇਹਦੇ ਮਗਰ ਵੀ ਥੋੜਾ ਜਿਹਾ ਉੱਚਾ ਹੀ ਆ।
ਬੱਚਾ ਤਾਂ ਮਹੀਨੇ ਮਗਰ ਵੱਛੀ ਆ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹ ਵੀ ਠੰਡੀ ਧੀਰੀ, ਕੋਈ ਰੱਸੀ ਰੁੱਸੀ ਨਹੀਂ ਵੀਰ ਜੀ, ਭਾਵੇਂ ਮਗਰ ਉਹਦੇ ਬੰਨ ਕੇ ਚੋਲੋ।
ਅੱਛਾ। ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਜਾਤ ਹੀ ਚੰਗੀ, ਚਲੋ ਕਿਸੇ ਨੇ ਸਾੜ ਹੀ ਨਹੀਂ ਪਾਈ ਇਹਦੀ।
ਹਾਂਜੀ ਹਾਂਜੀ
ਮਹੀਨੇ ਦੇ ਮਗਰ ਵੱਛੀ ਇਹਦੇ।
ਹਾਂਜੀ।
ਦੁੱਧ ਥੱਲੇ ਤੁਸੀਂ ਸੱਤ ਕਿਲੋ, ਤੁਸੀਂ ਛੇ ਪੱਕਾ ਲਾਓ।
ਅੱਛਾ,
ਸੇਵਾ ਸੁਵਾ ਨਹੀਂ ਇਹਦੀ ਕਿਸੇ ਨੇ ਕੀਤੀ, ਜੇ ਕੋਈ ਫੀਡ ਫਾਡ ਚੰਗੀ ਪਾ ਲਊ।
ਇਹ ਹੈ ਕਿ ਸਾਂਭ ਵਾਲਾ ਕੋਈ ਲੈ ਜੇ ਤੇ ਦੁੱਧੋਂ ਵੱਧ ਵੀ ਸਕਦੀ ਹੈ ਨਾ।
ਹਾਂਜੀ ਹਾਂਜੀ, ਬਾਕੀ ਚਵਾਈ ਚੂਈ ਦੀ ਪੱਕੀ ਹੈ, ਵਧੀਆ ਵਾ। ਇਹ
ਜੱਸ ਨੌ ਕਿੰਨੇ ਦੀ ਆ ਇਹ?
ਪੰਜੀ ਹਜ਼ਾਰ ਦੀ ਦੇ ਦਾਂਗੇ ਜੀ।
ਪੰਜੀ ਹਜ਼ਾਰ ਦੀ। ਵਿੱਚੋਂ ਕੋਈ ਛੋਟ ਛਾੜ ਕਰ ਲਈਏ ਹੋਰ?
ਪੰਜ, ਹਾਂਜੀ, ਵੀਹ ਵੀਹ ਹਜ਼ਾਰ ਦੀਆਂ, ਜਿਹੜਾ ਮਰਜ਼ੀ ਝੱਟ ਹਜ਼ਾਰ ਦਾ ਜਾਵੇ।
ਪੰਜ ਹੀ ਛੱਡਣਾ ਇਹਦਾ ਵੀ। ਅੱਛਾ, ਵੀਹ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਛੋਟ ਹੋਣੀ ਜੇ ਬੱਸ ਵਿੱਚੋਂ।
ਠੀਕ ਆ।
ਹਾਂਜੀ ਹਾਂਜੀ, ਆਹ ਵੇਖੋ ਹੁਣ ਇਹਦਾ ਕੀ ਮਾੜਾ ਵਾ, ਸੱਜਰ ਤੇ ਆਇਆ ਵਾ ਨਾ, ਨਾਲੇ ਦੁੱਧ ਦਊਗੀ, ਨਾਲੇ ਅਗਲੇ ਸੂਏ ਆਪੇ ਰਕਮ ਦੀ ਬਣ ਜੂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਬਸ ਵੀਰ ਜੀ ਮਿਹਰਬਾਨੀ ਬਾਕੀ।
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।